ਭਾਂਡਾ ਬੜਾ ਹੋਊ ਤਾਂ ਗਿਆਨ ਬੜਾ ਪਊ। ਜੇ ਇੱਛਾ ਹੋਊ ਤਾਂ ਐਕਸਟਰਾ ਹਿੱਟ ਅਪੋਨ ਆਈਡੀਆ ਹੋਊ। ਹਿੱਟ ਅਪੋਨ ਆਈਡੀਆ ਉਹਨਾਂ ਨੂੰ ਹੋਇਆ ਜਿਹਨਾਂ ਨੂੰ ਇੱਛਾ ਸੀ, ਭੁੱਖ ਸੀ। ਜਿਹੜੇ ਖੋਜੀ ਸੀ, ਖੋਜ ਕਰਦੇ ਤੇ ਉਹਨਾਂ ਨੂੰ ਖੋਜ ਮਿਲੀ ਹੈ। ਨਾ ਕਰਨ ਵਾਲੇ ਨੂੰ ਕਿਹਨੂੰ ਮਿਲੀ ਹੋਵੇ ਖੋਜ? ਅੱਜ ਤੱਕ ਇਹਦੀ ਦੁਨੀਆ ਕੋਈ ਖੋਜੀ ਹੈ? ਖੋਜ ਕਰੂਗਾ ਮਿਲ ਜੂਗੀ, ਨਹੀਂ ਕਰੂਗਾ ਨਹੀਂ ਮਿਲਦੀ। ਤੇ ਖੋਜ ਆਪਣੀ ਆਪਣੀ ਖੋਜ ਕਰੂ ਜਿਹਨੂੰ ਭੁੱਖ ਹੋਊ। ਖੋਜ ਨਹੀਂ ਕਰਨੀ, ਖੋਜ ਵਾਲੇ ਨੂੰ ਇੰਨਾ ਹੀ ਫਰਕ ਹੈ, ਖੋਜ ਵਾਲੇ ਨੂੰ ਕੋਈ ਨਵੀਂ ਗੱਲ ਮਿਲੂ। ਪਹਿਲਾਂ ਖੋਜ ਮੈਂ ਇਸ ਗੱਲ ਦੀ ਕਹਿਣਾ ਵੀ ਇੰਨੇ ਧਰਮ ਨੇ, ਇਹਨਾਂ ਚੋਂ ਖੋਜ ਕਰੋ ਵੀ ਠੀਕ ਕਿਹੜਾ ਗਲਤ ਕਿਹੜਾ, ਇਹ ਤਾਂ ਖੋਜਣ ਦਾ ਵਿਸ਼ਾ ਹੈ। ਉਹ ਇੰਨੇ ਨਾਮ ਦੁਨੀਆ ਕਹਿੰਦੀ ਹੈ ਖੋਜ ਕਰੋ, ਕਿਹਦਾ ਫਾਇਦਾ ਕਿਹਦਾ ਨਹੀਂ, ਕਿਹੜਾ ਕਾਮਯਾਬ ਹੈ ਕਿਹੜਾ ਨਹੀਂ ਕਾਮਯਾਬ, ਇਹ ਵੀ ਤਾਂ ਖੋਜ ਹੈ। ਸੱਚ ਔਰ ਝੂਠ ਦੀ ਖੋਜ ਕਰੋ ਕੀ ਹੈ। ਜਿਹੜੇ ਸੱਚ ਹੀ ਨਹੀਂ ਉਹਨੂੰ ਧਰਮ ਕਿਵੇਂ ਮੰਨ ਲਿਆ ਸੀ, ਕਿਉਂ ਮੰਨੀਏ? ਇਹ ਵੀ ਖੋਜ ਦਾ ਵਿਸ਼ਾ। ਖੋਜ ਕੇ ਇਹ ਨਹੀਂ ਹੈ ਵੀ ਗਾਹਾਂ ਤੇ ਗਾਹਾਂ ਖੋਜ ਕਰੋ, ਖੋਜ ਤੋਂ ਬਿਨਾਂ ਨਿਕਲ ਹੀ ਨਹੀਂ ਸਕਦਾ। ਫਸਿਆ ਕਿਵੇਂ ਨਿਕਲ ਜੂ ਖੋਜ ਤੋਂ ਬਿਨਾਂ? ਤਾਂ ਫਸਿਆ ਉਲਝਿਆ ਹੋਇਆ। ਚੱਜਾ ਉਲਝੀ ਸੁਲਝ ਨਹੀਂ ਜਾਣੇ। ਜਿਹੜੀ ਬੁੱਧ ਉਲਝੀ ਗਈ ਸੁਲਝ ਆਪਣੇ ਆਪ ਨਹੀਂ ਸਕਦੀ। ਕਿਸੇ ਤੋਂ ਰਾਇ ਲਓ, ਕਿਤੋਂ ਰਾਇ ਲਈਏ? ਕਿਸੇ ਸੁਲਝੇ ਹੋਏ ਤੋਂ ਰਾਇ ਲਓ, ਜਿਹੜਾ ਆਪ ਸੁਲਝਿਆ, ਜਿਹਨੇ ਆਪਣੀ ਤਾਣੀ ਸੁਲਝਾ ਲਈ ਉਹ ਤੋਂ ਰਾਇ ਲਓ ਵੀ ਮੈਂ ਮੇਰੀ ਤਾਣੀ ਉਲਝੀ ਹੈ, ਮੈਂ ਕਿਵੇਂ ਸੁਲਝਾਵਾਂ। ਉਹ ਗੁਰਮੁਖ ਨੇ ਆਏ, ਇਹਨਾਂ ਨੇ ਤਾਣੀ ਸੁਲਝਾਈ ਹੈ। ਸੁਲਝੇ ਹੋਏ ਆਦਮੀ, ਸਭ ਤੋਂ ਸੁਲਝੇ ਹੋਏ ਆਦਮੀ Gurbani 'ਚ ਬੈਠੇ ਨੇ, Guru ਪੋਥੀ ਸਾਹਿਬ ਦੇ ਵਿੱਚ ਬੈਠੇ ਜਿਹਨਾਂ ਬਾਣੀ ਲਿਖੀ, ਸਭ ਤੋਂ ਸੁਲਝੇ ਹੋਏ ਨੇ ਜ਼ਿਆਦਾ। ਲਿਖਤਾਂ ਤੋਂ ਪਤਾ ਲੱਗਦਾ, Gurbani ਤੋਂ ਪਤਾ ਲੱਗਦਾ ਵੀ ਇਹਨਾਂ ਦੀ ਰਾਏ ਲੈ ਲਓ, ਇੱਥੋਂ ਰਾਏ ਲਓ, ਸੁਲਝੀ ਦਾ ਕਿਵੇਂ ਹੁੰਦਾ। ਉਲਝੀ ਨਹੀਂ ਆਪ ਨਹੀਂ ਸੁਲਝ ਸਕਦੀ। ਅਸੀਂ ਉਲਝੇ ਹੋਏ ਆਪਣੀ ਆਪੇ ਸੁਲਝਣਾ ਚਾਹੁੰਦੇ, ਗੱਲ ਆਹ ਹੈ। ਟੀਕਾਕਾਰ ਕੌਣ ਨੇ, ਵਿਦਵਾਨ ਕੌਣ ਨੇ? ਬੁੱਧ ਉਹੀ ਹੈ, ਸੁਲਝਣਾ ਚਾਹੁੰਦੇ ਨੇ। ਕਦੇ ਮੰਗੀ ਹੈ, ਅਰਦਾਸ ਕੀਤੀ ਹੈ, ਮਿਲ ਕੀ ਗਿਆ ਫਿਰ ਇਹਨਾਂ ਨੂੰ? ਮਿਲਦਾ ਵੀ ਕੁਝ ਨਹੀਂ। ਹਾਂ, ਮਾਇਆ ਮੋਇਆ ਦੀ ਜਿਹੜੀ ਖੋਜ ਆ ਮਿਲ ਜਾਂਦੀ ਹੈ, ਨਹੀਂ ਮਿਲਦੀ ਦੂਈ। ਇਹ ਉਹਦੀ ਆਪਣੀ ਬੁੱਧ ਹੈ। ਉਹ ਕਹਿੰਦੇ ਵੀ ਇਹਨਾਂ ਨੂੰ ਉਹ ਆਦਮੀ ਵਾਸਤੇ ਛੱਡੀ ਹੋਈ ਹੈ ਬੁੱਧੀ ਦੂਈ। ਆ ਜਿਹੜੀ ਦੂਈ ਥੱਲੇ ਦੀ ਮਾਇਆ ਦੀ ਖੋਜ ਹੈ, ਇਹ ਜਿਹੜਾ ਮਨ ਬੁੱਧੀ ਦੀ ਵਿਸ਼ਾ ਹੈ, ਇਹ ਮਨ ਬੁੱਧੀ ਦਾ ਵਿਸ਼ਾ ਹੈ। ਇਹ ਜਿੰਨਾ ਖੋਜੇ ਸੋ ਪਾਵੇ, ਜੋ ਖੋਜੇ ਸੋ ਪਾਵੇ। ਕਈ ਪੱਖ ਤੋਂ ਜੇ ਅਸੀਂ ਇਹਨੂੰ ਸਮਝੀਏ ਨਾ ਗੱਲ ਨੂੰ, ਤਾਂ ਪਹਿਲਾਂ ਪਤਾ ਲੱਗਦਾ ਵੀ Gurbani ਕਿਉਂ ਨਹੀਂ ਸਮਝ ਆਈ, ਕੀ ਗੱਲ ਹੈ, ਕਰਨਾ ਕੀ ਹੈ, ਕੀ ਨਹੀਂ ਕਰਨਾ ਚਾਹੀਦਾ। ਰੋਜ਼ ਤੁਸੀਂ ਕਥਾ ਕਰੀਓ, ਫਰਕ ਨਹੀਂ, ਕੀ ਫਰਕ ਹੈ? ਘੜਿਆ ਥੋੜੀ ਕਿਹਾ ਉਹਦੇ ਨਾਲ। Gurbani ਕੁਛ ਹੋਰ ਗੱਲ ਕਹਿੰਦੀ ਹੈ।
ਉਹ ਤਾਂ ਉਹ ਦਿੰਦੀ ਆ ਰਸ ਪਾਉਣੇ ਵਾਲਾ ਉੱਥੇ। ਕਈ ਗੱਲਾਂ Gurbani ਐਸੀਆਂ ਵੀ ਕਰਦੀ ਹੈ, ਸਾਨੂੰ ਦਿੰਦੀ ਦੱਸਦੀ ਹੈ। ਉਹ ਪੱਖਾਂ ਤੇ ਅਸੀਂ ਵਿਸ਼ਿਆਂ ਤੇ ਗੌਰ ਨਹੀਂ ਕਰਦੇ, ਜਿਹੜੇ ਪੱਖ ਦੱਸਦੀ ਹੈ ਉਹ ਵੀ ਪੱਖ ਜ਼ਰੂਰੀ ਨੇ। ਸਾਡੇ 'ਚ ਕੀ ਕਮੀ ਰਹਿ ਜਾਂਦੀ ਹੈ ਮੰਨਣ 'ਚ, ਕਿਉਂ ਨਹੀਂ ਸਾਡੇ ਤੇ ਅਸਰ ਕਰਦੀ ਦਵਾਈ, ਇਹ ਪੱਖ ਵੀ ਹੈ। ਇਹ ਪੱਖ ਦੀ ਡਿਸਕਸ਼ਨ ਜਿੱਥੇ ਹੁੰਦੀ ਹੈ ਉੱਥੇ ਫਿਰ ਸਭ ਤਿਆਰ ਹੋ ਜਾਂਦੇ, ਘੜੇ ਜਾਂਦੇ ਸਭ। ਜਿਹੜਾ ਘੜਨਾ ਘੜਿਆ ਜਾਂਦਾ, ਜੇ ਨਹੀਂ ਘੜਨਾ ਉਹ ਜਾਂ ਪੱਠੇ ਪਾਉਣ ਵਾਲੇ ਰਹਿ ਜਾਂਦਾ। ਫਿਰ ਰਹਿੰਦਾ ਤਾਂ ਗੁਰੂ ਘਰ 'ਚ ਆ, ਉਹ ਕਰਨਾ ਜਿਹਾ ਹੀ ਹੁੰਦਾ, ਉਹਨਾਂ ਦਾ ਸੁਣ ਕੇ ਚਲੇ ਜਾਂਦੇ ਨੇ। ਜਿਹੜੇ ਸਿਆਣੇ ਹੁੰਦੇ ਨੇ ਉਹ ਤਰੱਕੀ ਕਰ ਜਾਂਦਾ। ਤਾਂ ਬੁੱਧੀ ਦੀ ਉਹ ਗੱਲ ਹੈ ਨਾ।